ਪੰਜਾਬ ਦਾ ਸਭ ਤੋਂ ਮਹਿੰਗਾ toll plaza Ladowal ਅੱਜ ਤੋਂ ਫ੍ਰੀ ਹੋਣ ਜਾ ਰਿਹਾ ਹੈ। ਕਿਸਾਨਾਂ ਦੇ ਵੱਲੋਂ ਵੱਧ ਰਹੇ ਰੇਟਾਂ ਦੇ ਕਾਰਨ ਇਸ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਦਸ ਜੂਨ ਨੂੰ National Highway Authority of India ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਜੇਕਰ ਸ਼ਨੀਵਾਰ ਤੱਕ Ladowal toll plaza ਦੇ ਪੁਰਾਣੇ ਰੇਟ ਦੁਬਾਰਾ ਲਾਗੂ ਨਾ ਕੀਤੇ ਗਏ ਤਾਂ ਐਤਵਾਰ ਨੂੰ ਇਸ ਨੂੰ ਪੂਰੀ ਤਰ੍ਹਾਂ ਫ੍ਰੀ ਕਰ ਦਿੱਤਾ ਜਾਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਕਿਸਾਨ ਜਥੇਬੰਦੀਆਂ ਦੇ ਆਗੂ ਅਤੇ ਬਹੁਤ ਸਾਰੇ ਕਿਸਾਨ Ladowal toll plaza ਤੇ ਪਹੁੰਚ ਗਏ ਨੇ। ਇਹਨਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਇਕੱਠੇ ਹੋ ਗਏ ਨੇ ਤੇ ਹੁਣ ਉਹ Ladowal toll plaza ਨੂੰ ਅੱਜ ਤੋਂ ਫ੍ਰੀ ਕਰਨ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਆਗੂਆਂ ਨੇ ਸੋਸ਼ਲ ਮੀਡੀਆ ਤੇ ਇਹ ਅਲਟੀਮੇਟਮ ਵੀ ਜਾਰੀ ਕੀਤਾ ਸੀ ਕਿ ਇੱਕ ਸਾਲ ਦੇ ਵਿੱਚ ਤਿੰਨ ਵਾਰ toll plaza ਦੀਆਂ ਕੀਮਤਾਂ ਵਿੱਚ ਕੀਤਾ ਗਿਆ ਵਾਧਾ ਸਰਾਸਰ ਨਾਇਨਸਾਫੀ ਹੈ, ਜਿਸ ਦੇ ਚਲਦਿਆਂ toll plaza ਦੇ ਵਧੇ ਰੇਟਾਂ ਦੇ ਕਾਰਨ ਲੋਕ ਕਾਫੀ ਨਿਰਾਸ਼ ਸਨ। ਇਸ ਨੂੰ ਲੈ ਕੇ Ladowal toll plaza ਨੂੰ ਸੂਬੇ ਦਾ ਸਭ ਤੋਂ ਮਹਿੰਗਾ toll plaza ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਰੇਟ ਵਸੂਲੇ ਜਾਂਦੇ ਨੇ ਤੇ ਲੋਕਾਂ ਦੇ ਵਿੱਚ ਇਸ ਗੱਲਬਾਤ ਨੂੰ ਲੈ ਕੇ ਭਾਰੀ ਗੁੱਸਾ ਸੀ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨਾਂ ਨੇ ਦੱਸਿਆ ਹੈ ਕਿ Ladowal toll plaza ਅੱਜ ਤੋਂ ਅਣਮਿੱਥੇ ਸਮੇਂ ਦੇ ਲਈ ਫ੍ਰੀ ਕਰ ਦਿੱਤਾ ਜਾਵੇਗਾ, ਕਿਉਂਕਿ Ladowal toll plaza ਦੇ ਵਾਧੇ ਰੇਟ ਦੇਸ਼ ਵਿੱਚ ਹਾਹਾਕਾਰ ਮਚਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੇਕਰ ਕਿਸੇ ਵੀ ਵਾਹਨ ਨੇ ਫਾਸਟੈਗ ਨਹੀਂ ਲਿਆ ਤਾਂ ਉਸ ਨੂੰ ਇੱਕ ਯਾਤਰਾ ਦੇ ਲਈ ਚਾਰ ਸੌ ਤੀਹ ਰੁਪਏ ਦਾ ਟੈਕਸ ਦੇਣਾ ਪੈਂਦਾ ਸੀ ਤੇ ਇਸ ਦੇ ਦੇ ਨਾਲ ਹੀ ਇੱਕ ਸੌ ਡੇਢ ਸੌ ਰੁਪਏ ਦਾ ਟੈਕਸ ਵੀ ਇੱਥੇ ਜੇ ਕਿਸੇ ਕੋਲ ਫਾਸਟੈਗ ਹੋਵੇ ਤਾਂ ਵਸੂਲਿਆ ਜਾਂਦਾ ਸੀ। ਉੱਥੇ ਹੀ ਫਾਸਟੈਗ ਨਾ ਹੋਣ ਤੇ ਇੱਕ ਪਾਸੇ ਦਾ ਟੈਕਸ ਦੋ ਸੌ ਪੰਦਰਾਂ ਰੁਪਏ ਪੈਂਦਾ ਸੀ ਤੇ ਜੇ ਗੱਲ ਕਰੀਏ ਪਾਸ ਵਾਲਿਆਂ ਦੀ ਤਾਂ ਉਹ ਡੇਢ ਸੌ ਰੁਪਏ ਤੋਂ ਸ਼ੁਰੂ ਹੁੰਦਾ ਸੀ, ਜੋ ਕਿ ਸਤੰਬਰ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਤਿੰਨ ਸੌ ਚਾਲੀ ਰੁਪਏ ਵਿੱਚ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਕਿ ਲੁਧਿਆਣਾ ਦੇ ਵਸਨੀਕਾਂ ਨੇ ਫਿਲੌਰ ਤੱਕ ਜਾਣ ਦੇ ਤੇਲ ਦਾ ਖਰਚਾ ਦੋ ਸੌ ਰੁਪਏ ਲੱਗਦਾ ਸੀ ਤੇ ਟੈਕਸ ਚਾਰ ਸੌ ਰੁਪਏ ਲੱਗਦਾ ਸੀ। ਇੰਨਾ ਮਹਿੰਗਾ toll plaza ਹੋਣ ਦੇ ਕਾਰਨ ਵਾਰ-ਵਾਰ ਇਸ ਦੇ ਰੇਟਾਂ ਤੇ ਵਿਰੋਧ ਕੀਤਾ ਜਾਂਦਾ ਸੀ, ਪਰ ਜਦੋਂ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਇਸ ਦੇ ਸੰਬੰਧੀ ਕੋਈ ਵੀ ਰੇਟ ਰਿਵਾਈਜ਼ ਨਹੀਂ ਕੀਤਾ ਗਿਆ ਤਾਂ ਕਿਸਾਨਾਂ ਨੇ ਆਪਣੀ ਚੇਤਾਵਨੀ ਦੇ ਮੁਤਾਬਿਕ ਅੱਜ ਤੋਂ Ladowal toll plaza ਅਣਮਿੱਥੇ ਸਮੇਂ ਦੇ ਲਈ ਫ੍ਰੀ ਕਰ ਦਿੱਤਾ ਹੈ।
ਹਾਂਜੀ ਦਿਲਬਾਗ ਜੀ, ਅੱਜ ਬੰਦ ਦੀ ਕਾਲ ਦਿੱਤੀ ਗਈ, ਕਾਹਦੇ ਲਈ ਔਰ ਕਿਸ ਤਰ੍ਹਾਂ?
ਅੱਜ ਦੀ ਜਿਹੜੀ ਟੋਲ ਫ੍ਰੀ ਦੀ ਕਾਲ ਆਈ ਸਾਡੀ, ਜਿਹੜੇ ਟੋਲ ਦੇ ਰੇਟ ਵਧੇ ਆ ਜ਼ਿਆਦਾ, ਉਹਦੇ ਕਰਕੇ ਅਸੀਂ ਟੋਲ ਫ੍ਰੀ ਕਰ ਰਹੇ ਹਾਂ ਅੱਜ। ਜੇ ਟੋਲ ਦੇ ਜ਼ਿਆਦਾ ਰੇਟ ਵਧਣ ਆ, ਤਿੰਨ ਇਸ ਸਾਲ 'ਚ ਤਿੰਨ ਵਾਰੀ ਰੇਟ ਵਧ ਗਿਆ ਟੋਲ ਦਾ। ਇਸ ਕਰਕੇ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਅਸੀਂ ਕਾਲ ਇਹਦਾ ਫ੍ਰੀ ਕਰਨ ਦਾ ਜਿਹੜਾ ਹੈਗਾ, ਇਹਨੂੰ ਫ੍ਰੀ ਅਣਮਿੱਥੇ ਸਮੇਂ ਲਈ ਕਰਾਂਗੇ, ਜਦ ਤਾਈਂ ਸਾਡਾ ਕੋਈ ਹੱਲ ਨਹੀਂ ਹੋ ਜਾਂਦਾ, ਰੇਟ ਨਹੀਂ ਘੱਟ ਜਾਂਦਾ।
ਤੇ ਬੇਸਿਕ ਕਾਰਨ ਕੀ ਹੈ?
ਬੇਸਿਕ ਕਾਰਨ ਹੈ, ਜਿੱਦਣ ਟੋਲ ਸ਼ੁਰੂ ਹੋਇਆ ਸੀ ਡੇਢ ਸੌ ਰੁਪਏ ਦੀ ਪਰਚੀ ਕੱਟਦੇ ਸੀ ਚੌਵੀ ਘੰਟੇ ਦੀ, ਚੌਵੀ ਘੰਟੇ ਜਿੰਨੇ ਗੇੜੇ ਮਰਜ਼ੀ ਲਾ ਲਓ ਤੁਸੀਂ। ਅੱਜ ਚਾਰ ਸੌ ਤੀਹ ਦੀ ਪਰਚੀ ਇੱਕ ਪਾਸੇ ਦੀ ਹੈ। ਫਿਲੌਰ ਜਾਣਾ ਹੋਵੇ ਦੋ ਸੌ ਦਾ ਤੇਲ ਲੱਗਦਾ ਤੇ ਚਾਰ ਸੌ ਤੀਹ ਦੀ ਪਰਚੀ ਆ, ਕਿਹੜਾ ਬੰਦਾ ਦੇਊਗਾ? ਇਹ ਇੰਨਾ ਇਹ ਇੰਨਾ ਬਜਟ ਜਿਹੜਾ ਟੋਲ ਦੇ ਉੱਪਰ ਪੈ ਰਿਹਾ, ਸਾਨੂੰ ਸਮਝ ਨਹੀਂ ਆਉਂਦੀ ਵੀ ਸਰਕਾਰ ਸਾਰਾ ਜ਼ੋਰ ਇਸੇ ਟੋਲ ਤੇ ਕਿਉਂ ਲਾਈ ਜਾਂਦੀ ਹੈ। ਮੈਂ ਇਸ ਇਸ ਸਾਲ ਦੇ ਵਿੱਚ ਤਿੰਨ ਵਾਰੀ ਵੱਧ ਗਿਆ।
ਕਿੰਨੇ ਜਥੇਬੰਦੀਆਂ ਵੱਲੋਂ ਸਮਰਥਨ ਹੈ, ਕਿਉਂ?
ਜਿਹੜੀਆਂ ਦੋ ਕਿਸਾਨ ਜਥੇਬੰਦੀਆਂ ਨੇ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ ਬੀਕੇਯੂ ਦੁਆਬਾ, ਰਾਏ ਸਾਹਿਬ ਵਾਲੀ ਜਿਹੜੀ ਜਥੇਬੰਦੀ ਹੈ, ਦੋ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਨੇ, ਸਾਡੇ ਨਾਲ ਟੈਕਸੀ ਯੂਨੀਅਨ ਨੇ, ਜਿਹੜੀਆਂ ਜਿੰਨੀਆਂ ਵੀ ਇੱਧਰੋਂ ਪਿੱਛੋਂ ਫਗਵਾੜੇ ਤੋਂ ਲੈ ਕੇ ਲੁਧਿਆਣਾ ਟੈਕਸੀ ਦੇ ਆਪਰੇਟਰ ਨੇ ਸਾਰੇ ਸਾਡੇ ਨਾਲ, ਤੇ ਟਰੱਕ ਟਰੱਕ ਯੂਨੀਅਨਾਂ ਤੇ ਟਿੱਪਰ ਯੂਨੀਅਨਾਂ ਤੇ ਹੋਰ ਕਈ ਜਥੇਬੰਦੀਆਂ ਨੇ, ਸੋਸ਼ਲ ਜਥੇਬੰਦੀਆਂ ਜਿਹੜੀਆਂ ਨਾਲ ਸਮਰਥਨ ਕਰ।
ਕਦ ਤੱਕ ਇਹ ਇਸਦਾ ਫ੍ਰੀ ਰਹੂਗਾ ਔਰ ਕਿੰਨੇ ਵਜੇ ਕਰੂਗਾ?
ਅਸੀਂ ਗਿਆਰਾਂ ਸਾਢੇ ਗਿਆਰਾਂ ਫ੍ਰੀ ਕਰਾਂਗੇ, ਅਣਮਿੱਥੇ ਸਮੇਂ ਲਈ ਆ, ਜਦ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ ਹੈਗਾ। ਇਹ ਇਹਦੇ ਵਿੱਚ ਮੈਂ ਪਬਲਿਕ ਨੂੰ ਇੱਕ ਗੱਲ ਕਹਿਣਾ ਵੀ ਇਸ ਮੁੱਦੇ ਤੇ ਤੁਹਾਨੂੰ ਸਾਰਿਆਂ ਨੂੰ ਸਾਥ ਕਰਨਾ ਚਾਹੀਦਾ। ਕਾਰ ਚਾਹੇ ਮਰੂਤੀ ਲੰਘੇ ਚਾਹੇ ਜੈਗਵਾਰ ਲੰਘੇ, ਜੇਬ ਸਭ ਦੀ ਕੱਟਦੀ ਆ। ਤੇ ਇਸ ਕਰਕੇ ਨਾ ਤੇ ਇੱਥੇ ਕੋਈ ਸਹੂਲਤ ਹੈਗੀ ਆ, ਨਾ ਕੋਈ ਟਾਇਲਟ ਬਾਥਰੂਮ ਆ, ਲਾਈਟਾਂ ਇਹਨਾਂ ਦੀਆਂ ਬੰਦ ਪਈਆਂ, ਟੋਏ ਇਹਨਾਂ ਦੇ ਪਏ ਆ ਖੱਡੇ ਸਾਰੇ, ਡਰੋਨ ਸਿਸਟਮ ਇਹਨਾਂ ਦਾ ਨਹੀਂ ਚੱਲਦਾ, ਗੁੰਡਾਗਰਦੀ ਇੱਥੇ ਹੁੰਦੀ ਆ। ਇਹ ਕਾਹਦੇ ਪੈਸੇ ਲੈਂਦੇ ਆ ਸਾਡੇ ਤੋਂ? ਇਸ ਕਰਕੇ ਅਸੀਂ ਸਾਰੀ ਪਬਲਿਕ ਨੂੰ ਕਹਿੰਦੇ ਵੀ ਇੱਥੇ ਆਓ, ਸਾਥ ਦਿਓ, ਮੌਕਾ ਵਾ, ਇਹ ਰੇਟ ਘੱਟ ਜਾਣਗੇ ਜੇ ਸਾਰੇ ਆ ਜਾਣਗੇ।
ਤੇ ਤੇ ਟੋਲ ਬੰਦ ਕਰਾਇਆ ਜਾਊਗਾ ਜਾਂ ਫ੍ਰੀ ਕਰਾਇਆ ਜਾਊਗਾ?
ਫ੍ਰੀ ਕਰਾਇਆ ਜਾਊਗਾ ਇਹ ਟੋਲ।
ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਊਗੀ?
ਨਾ, ਲੋਕਾਂ ਨੂੰ ਤਾਂ ਸਹੂਲਤਾਂ ਦੇਣੀਆਂ, ਪਰੇਸ਼ਾਨੀ ਥੋੜ੍ਹਾ ਦੇਣੀ ਅਸੀਂ। ਲੋਕ ਤਾਂ ਫ੍ਰੀ ਲੰਘਣਗੇ ਅੱਜ, ਅੱਜ ਤੋਂ ਫ੍ਰੀ ਆ ਟੋਲ
ਅਣਮਿੱਥੇ ਸਮੇਂ ਲਈ।
ਅਣਮਿੱਥੇ ਸਮੇਂ।
City home news ਦੇ ਲਈ ਅਮਿਤ ਥਾਪਰ ਦੀ ਰਿਪੋਰਟ।